ਸਾਰਿਆਂ ਨੂੰ ਐਜੂਕੇਸ਼ਨ ਦਾ ਅਧਿਕਾਰ ਹੈ ਔਰ ਜੇ ਕੋਈ ਮਾਪੇ ਨਹੀਂ ਐਜੂਕੇਸ਼ਨ ਦਿਵਾਉਂਦੇ ਉਹਨਾਂ ਬੱਚਿਆਂ ਨੂੰ, ਤਾਂ ਸਾਡੇ ਕੋਲ ਤਾਂ ਬੜੀਆਂ ਗੱਲਾਂ ਆਉਂਦੀਆਂ ਵੀ ਸਾਨੂੰ ਦੱਸੋ ਆ ਕੇ ਕਿਹੜਾ ਪੇਰੈਂਟਸ ਹੈ ਘਰੇ ਰੱਖਦਾ, ਮਜ਼ਦੂਰੀ ਕਰਾਉਂਦਾ ਜਾਂ ਬੱਚੇ ਨੂੰ। ਅਸੀਂ ਕਈ ਵਾਰ ਇਨਫੋਰਮੇਸ਼ਨ ਨੂੰ ਆਪਦੇ ਕੋਲ ਰੱਖਦੇ ਆ ਤਾਂ ਮਾਪਿਆਂ ਨੂੰ ਅਵੇਅਰ ਕਰਦੇ ਵੀ ਇਸ ਬੱਚੇ ਨੂੰ ਦਾਖਲ ਕਰਾਓ। ਕਈ ਪੇਰੈਂਟਸ ਆ ਘਰੇ ਰੱਖ ਲੈਂਦੇ ਆ, ਛੋਟੇ ਭੈਣ ਭਰਾਵਾਂ ਨੂੰ ਪਾਲਣ ਦੇ ਲਈ ਵੱਡੇ ਭੈਣ ਭਰਾਵਾਂ ਨੂੰ ਘਰੇ ਰੱਖ ਲੈਂਦੇ ਆ। ਕਈ ਬੱਚੇ ਸਾਡੇ ਕੋਲ ਅੱਠ ਅੱਠ ਨੌ ਨੌ ਸਾਲ ਦੇ ਆਉਂਦੇ ਆ, ਹਜੇ ਜੀ ਇਹ ਪਹਿਲੀ ਚੀਜ਼ ਨਹੀਂ ਪੜ੍ਹਨ ਲੱਗਿਆ, ਕੀ ਕਰਨਾ ਜੀ, ਇਹ ਛੋਟੇ ਭੈਣ ਭਰਾ ਨੂੰ ਸਾਂਭਦਾ। ਪਰ ਤੁਸੀਂ ਉਸ ਬੱਚੇ ਦਾ ਅਧਿਕਾਰ ਖੋਹ ਲਿਆ। ਉਸ ਬੱਚੇ ਦੀ ਅਕੋਰਡਿੰਗ ਟੂ ਏਜ ਪੰਜ ਸਾਲ, ਤਿੰਨ ਸਾਲ ਦਾ ਬੱਚਾ ਪ੍ਰੀ ਪ੍ਰਾਇਮਰੀ ਚ ਆਉਂਦਾ, ਤਿੰਨ ਸਾਲ ਪ੍ਰੀ ਪ੍ਰਾਇਮਰੀ ਦੇ, ਉਸ ਤੋਂ ਬਾਅਦ ਪੰਜ ਸਾਲ ਪੰਜਵੀਂ ਸ਼੍ਰੇਣੀ ਦੇ। ਤਾਂ ਕੀ ਕੀਤਾ ਤੁਸੀਂ? ਉਸ ਬੱਚੇ ਦਾ ਜਿਹੜਾ ਸਮਾਂ ਸੀ ਉਹ ਖਰਾਬ ਹੋ ਗਿਆ। ਦੇਖੋ, ਬੱਚੇ ਦਾ ਜਿਹੜਾ ਬ੍ਰੇਨ ਦਾ ਵਿਕਾਸ ਹੈ, ਪਚਾਨਵੇਂ ਪਰਸੈਂਟ ਪੰਜ ਸਾਲ ਦੀ ਉਮਰ ਤੱਕ ਹੋ ਜਾਂਦਾ। ਤੁਸੀਂ।